ਸੁਪਰਡੈਂਟ ਸਾਹਿਬ ਨਾਲ ਬਹੁਤ ਵਧੀਆ ਪ੍ਰਬੰਧ ਕਰੇ ਵੇ ਆ, ਆਪਣੀ ਭੈਣਾਂ ਨੂੰ ਮਿਲਣ ਦਾ ਬਹੁਤ ਵਧੀਆ ਮੌਕਾ ਹੈਗਾ।
ਕੀ ਮੰਗਿਆ ਭੈਣ ਨੇ ਅੱਜ ਦੇ ਜਿਹੜੇ ਜਿਸ ਤਰ੍ਹਾਂ ਜੇਲ੍ਹ ਦੇ ਅੰਦਰ ਤੁਹਾਡੀ ਗੱਲ ਕੀਤੀ?
ਬਸ ਉਹੀ ਪੁਰਾਣੀ ਆਪਣੀ ਇਮੋਸ਼ਨਲ ਗੱਲਾਂ ਵੀ ਛੇਤੀ ਘਰ ਨੂੰ ਆ ਜਾਈਏ ਜੀ, ਬਸ ਆਹੀ ਗੱਲਬਾਤ ਸੀ।
ਇਹ ਮੌਕੇ 'ਤੇ ਤਾਂ ਹੋਰ ਜ਼ਿਆਦਾ ਮਨ ਪਰੇਸ਼ਾਨ ਹੁੰਦਾ ਵੀ ਭਰਾ ਅੰਦਰ ਹੈ।
ਹੂੰ
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਪਦੇ ਤਿਉਹਾਰ 'ਤੇ ਰੱਖੜੀ 'ਤੇ ਬੰਨ੍ਹ ਕੇ ਅਸੀਂ ਆਪਦੇ ਭਾਈ ਨੂੰ ਮਿਲੇ ਆਂਗੇ ਜੀ।
ਹੂੰ ਹੂੰ ਕੀ ਮੰਗਿਆ ਭਾਈ ਤੋਂ ਵੀ ਦੁਬਾਰਾ ਘਰੇ ਜਲਦੀ ਆਵੇ ਇਸ ਤਰ੍ਹਾਂ ਦੁਬਾਰਾ?
ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ। ਹਾਂਜੀ, ਭਰਾ ਤੋਂ ਇਹ ਮੰਗਿਆ ਕਿ ਬਸ ਜਲਦੀ ਤੋਂ ਜਲਦੀ ਘਰ ਆ ਜਾਵੇ।
ਹੂੰ
ਹਾਂਜੀ। ਆਵਾਂਗੀ ਮੈਂ ਵੀ।
ਰੱਖੜੀ ਦੇ ਪਵਿੱਤਰ ਤਿਉਹਾਰ ਮੌਕੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਵੱਲੋਂ ਭੈਣਾਂ ਨੂੰ ਭਾਈਆਂ ਨਾਲ ਮੁਲਾਕਾਤ ਕਰਨ ਲਈ ਤੇ ਰੱਖੜੀ ਬੰਨ੍ਹਣ ਲਈ ਇੱਕ ਖਾਸ ਪ੍ਰਬੰਧ ਕੀਤੇ ਗਏ ਨੇ। ਇਸ ਟਾਈਮ ਅਸੀਂ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਖੜ੍ਹੇ ਹਾਂ, ਜਿੱਥੇ ਭੈਣਾਂ ਅੱਜ ਭਾਈ ਨੂੰ ਰੱਖੜੀਆਂ ਬੰਨ੍ਹ ਰਹੀਆਂ ਨੇ ਤੇ ਸਾਡੇ ਨਾਲ ਜੇਲ੍ਹ ਸੁਪਰਡੈਂਟ ਨੇ, ਉਹਨਾਂ ਤੋਂ ਜਾਣਦੇ ਹਾਂ ਵੀ ਕੀ ਪ੍ਰਬੰਧ ਕੀਤੇ ਗਏ ਨੇ, ਕਿਸ ਤਰ੍ਹਾਂ ਲੱਗ ਰਿਹਾ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੀਆਂ ਕੀਤੇ ਗਏ ਨੇ ਤਾਂ ਜੋ ਭੈਣਾਂ ਭਾਈ ਦੇ ਰੱਖੜੀ ਬੰਨ੍ਹ ਸਕਣ।
ਅੱਜ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰੱਖੜੀ ਦਾ ਪਵਿੱਤਰ ਤਿਉਹਾਰ ਹੈ। ਪੰਜਾਬ ਸਰਕਾਰ ਤੇ ਮਾਨਯੋਗ ADGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਹੇਠ ਜੇਲ੍ਹਾਂ ਦੇ ਵਿੱਚ, ਸਾਰੀਆਂ ਜੇਲ੍ਹਾਂ ਦੇ ਵਿੱਚ ਅੱਜ ਜਿਹੜੇ ਬੰਦੀ ਨੇ ਉਹਨਾਂ ਨੂੰ ਆਪਣੀਆਂ ਭੈਣਾਂ ਤੇ ਭੈਣਾਂ ਨੂੰ ਉਹਨਾਂ ਦੇ ਭਰਾਵਾਂ ਨਾਲ ਮਿਲਾ ਕੇ ਰੱਖੜੀ ਬਣਾਉਣ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ, ਜਿਸ ਵਿੱਚ ਅਸੀਂ ਸਭ ਤੋਂ ਪਹਿਲਾਂ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਨੇ ਜੀ। ਇਸ ਤੋਂ ਬਿਨਾਂ ਅਸੀਂ ਇਹਨਾਂ ਦੇ ਲਈ ਬੈਠਣ ਦੇ ਲਈ ਜਿੱਥੇ ਅਸੀਂ ਰੱਖੜੀ ਬਣਾਉਣੀ ਹੈ, ਇੱਕ ਸੁਖਾਵਾਂ ਮਾਹੌਲ ਜਿਹੜਾ ਹੈ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਹੋਰ ਕੀ ਲੱਗਦਾ ਵੀ ਕੀ ਕੀ ਲੈ ਕੇ ਆ ਸਕਦੇ ਭੈਣ ਆਪਣੇ ਭਾਈ ਵਾਸਤੇ ਤੇ ਕੋਈ ਖਾਸ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ ਸਖਤਾਈ ਲਈ?
ਦੇਖੋ ਜੀ, ਲੈ ਕੇ ਆਉਣ ਦੇ ਲਈ ਬਾਹਰੋਂ ਕੋਈ ਵੀ ਚੀਜ਼ ਅਲਾਊਡ ਨਹੀਂ, ਰੱਖੜੀ ਲੈ ਕੇ ਆ ਸਕਦੇ ਨੇ। ਮਿੱਠੇ ਦਾ ਅਸੀਂ ਪ੍ਰਬੰਧ ਕੀਤਾ ਹੋਇਆ ਜੀ, ਸੋ ਰੱਖੜੀ ਲੈ ਕੇ ਆ ਕੇ ਇੱਥੇ ਬੰਨ੍ਹ ਸਕਦੇ ਨੇ ਜੀ।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੈਂ ਤੁਹਾਨੂੰ ਤਸਵੀਰਾਂ ਵੀ ਇੱਕ ਵਾਰ ਦਿਖਾ ਦੇਵਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਇੱਕ ਬਹੁਤ ਵਧੀਆ ਮਾਹੌਲ ਦੇ ਵਿੱਚ ਜੇਲ੍ਹ ਦੇ ਅੰਦਰ ਭੈਣਾਂ ਤੇ ਭਾਈਆਂ ਦੀ ਮੁਲਾਕਾਤ ਕਰਵਾਈ ਗਈ ਤਾਂ ਜੋ ਭੈਣ ਭਾਈ ਦੇ ਰੱਖੜੀ ਬੰਨ੍ਹ ਸਕੇ।
ਹਾਂਜੀ ਹਾਂਜੀ,
ਕਿਸ ਤਰ੍ਹਾਂ ਜਿਹੜੇ ਭੈਣਾਂ ਤੇ ਭਾਈ ਬੜੇ ਖੁਸ਼ ਨਜ਼ਰ ਆ ਰਹੇ, ਜਿਨ੍ਹਾਂ ਦਾ ਕਹਿਣਾ ਵੀ ਜੇਲ੍ਹ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਨੇ ਜਿਸ ਤਰ੍ਹਾਂ ਇਹ ਮੁਲਾਕਾਤ ਕਰਵਾਈ ਗਈ ਤੇ ਰੱਖੜੀ ਬੰਨੀ ਗਈ। ਤੇ ਜੇਲ੍ਹ ਵਿੱਚ ਜਿਹੜੀ ਰੱਖੜੀ ਦਾ ਜਿਹੜਾ ਫੰਕਸ਼ਨ ਜਿਹੜਾ ਅਰੇਂਜ ਕੀਤਾ ਜੇਲ੍ਹ ਪ੍ਰਸ਼ਾਸਨ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਮਿਲਿਆ ਆਪਣੀ ਭੈਣ ਨੂੰ ਮੁਲਾਕਾਤ ਕਰਕੇ ਤੇ ਰੱਖੜੀ ਬਣਵਾ ਕੇ?
ਜੀ, ਜੇਲ੍ਹ ਪ੍ਰਸ਼ਾਸਨ ਨੇ ਜਿਹੜੇ ਪ੍ਰਬੰਧ ਕਰੇ ਬਹੁਤ ਵਧੀਆ ਕਰੇ ਆ ਜੀ। ਸੁਪਰਡੈਂਟ ਸਾਹਿਬ ਨਾਲ ਬਹੁਤ ਵਧੀਆ ਪ੍ਰਬੰਧ ਕਰੇ ਵੇ ਆ। ਆਪਣੀ ਭੈਣਾਂ ਨੂੰ ਮਿਲਣ ਦਾ ਬਹੁਤ ਵਧੀਆ ਮੌਕਾ ਹੈਗਾ, ਆਹਮੋ ਸਾਹਮਣੇ ਬੈਠ ਕੇ ਮੁਲਾਕਾਤ ਹੋ ਜਾਂਦੀ ਹੈ ਜੀ, ਅਤੇ ਬਹੁਤ ਵਧੀਆ ਲੱਗਿਆ ਪ੍ਰਸ਼ਾਸਨ ਵੱਲੋਂ।
ਹੂੰ
ਆਪਦੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ।
ਕੀ ਗੱਲਬਾਤ ਹੋਈ ਭੈਣ ਨਾਲ, ਕੀ ਮੰਗਿਆ ਭੈਣ ਨੇ ਅੱਜ ਦੇ ਜਿਹੜੇ ਜਿਸ ਤਰ੍ਹਾਂ ਜੇਲ੍ਹ ਦੇ ਅੰਦਰ ਤੁਹਾਡੀ ਗੱਲ ਕੀਤੀ?
ਬਸ ਉਹੀ ਪੁਰਾਣੀ ਆਪਣੀ ਇਮੋਸ਼ਨਲ ਗੱਲਾਂ ਵੀ ਛੇਤੀ ਘਰ ਨੂੰ ਆ ਜਾਈਏ ਜੀ, ਬਸ ਆਹੀ ਗੱਲਬਾਤ ਸੀ।
ਤੁਸੀਂ ਕੀ ਵਾਅਦਾ ਕੀਤਾ ਭੈਣ ਨਾਲ ਫਿਰ ਕੋਈ?
ਹੁਣ ਦੇਖਦੇ ਹਾਂ ਬਾਹਰ ਬਾਹਰ ਜਾਵਾਂਗੇ, ਹੁਣ ਬਾਹਰ ਬਥੇਰੀਆਂ ਖੁਸ਼ੀਆਂ ਜਿਹੜੀਆਂ ਅਸੀਂ ਸਾਡੀਆਂ ਹੁਣ ਬਾਹਰ ਜਾ ਕੇ ਮਨਾ ਹੋਣੀਆਂ ਜੀ। ਆਹ ਚੱਕਰ ਹੈ।
ਅੰਦਰ ਤੇ ਬਾਹਰ ਚ ਅੰਤਰ ਤਾਂ ਹੋਏਗਾ ਅੰਦਰ?
ਹਾਂ, ਬਹੁਤ ਫਰਕ ਹੈ ਜੀ। ਅੰਦਰ ਦਾ ਜੀ ਮਾਹੌਲ ਇੱਦਾਂ ਵੀ ਆਪਾਂ ਚਾਰ ਦੀਵਾਰੀ ਅੰਦਰ ਹੈ ਜੀ।
ਹੂੰ
ਆਹ ਇੱਕ ਕਿਸਮ ਦਾ ਪੂਰਾ ਸਕੂਲ ਹੈ, ਪੂਰਾ ਬੰਦਾ ਵਿਗੜਦਾ ਵੀ ਹੈ, ਪੂਰਾ ਸੁਧਰਦਾ ਵੀ ਹੈ।
ਹੂੰ
ਆਪਣੇ ਬੰਦੇ ਨੂੰ ਆਪਣੀ ਲਾਈਫ ਦੇਖਣੀ ਚਾਹੀਦੀ ਹੈ ਵੀ ਮੈਂ ਕਿੱਧਰਲੇ ਪਾਸੇ ਨੂੰ ਤੁਰਨਾ, ਗਲਤ ਪਾਸੇ ਸਾਈਡ ਜਾਣਾ ਜਾਂ ਰਾਈਟ ਜਾਣਾ।
ਭੈਣ ਨੇ ਤਾਂ ਕਿਹਾ ਉਹ ਸੁਧਰਨਾ।
ਹਾਂਜੀ ਹਾਂਜੀ, ਭੈਣਾਂ ਨਾਲ ਕਹਿੰਦੇ ਠੀਕ ਹੈ ਜੀ।
ਕੀ ਗੱਲਬਾਤ ਹੋਈ ਭਾਈ ਨਾਲ ਅੱਜ ਜੇਲ੍ਹ ਦੇ ਵਿੱਚ ਤੁਸੀਂ ਰੱਖੜੀ ਬੰਨਣ ਆਏ ਹੋ, ਕਿਸ ਤਰ੍ਹਾਂ ਜਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਜਿਹੜੀਆਂ ਜੇਲ੍ਹ ਅੰਦਰ ਕਰਕੇ ਨਹੀਂ ਹੋ ਸਕੀਆਂ?
ਬਹੁਤ ਸਾਰੀਆਂ ਹੋ ਗਈਆਂ। ਇੱਕ ਜਿਹੜਾ ਸਾਹਮਣੇ ਅਸੀਂ ਮਿਲੇ ਜੱਫੀ ਪਾ ਕੇ, ਉਹ ਸਭ ਤੋਂ ਵਧੀਆ ਲੱਗਿਆ ਸਾਨੂੰ, ਚੰਗਾ ਲੱਗਿਆ। ਬਾਕੀ ਜਿਹੜਾ ਇਹ ਗੈਪ ਹੁੰਦਾ ਸਾਲ ਦਾ, ਇਹ ਤੁਹਾਨੂੰ ਪਤਾ ਵੀ ਨਹੀਂ ਪੂਰਾ ਹੁੰਦਾ ਹੈਗਾ ਭੈਣ ਭਾਈ। ਇਹ ਮੌਕੇ 'ਤੇ ਤਾਂ ਹੋਰ ਜ਼ਿਆਦਾ ਮਨ ਪਰੇਸ਼ਾਨ ਹੁੰਦਾ ਵੀ ਭਰਾ ਅੰਦਰ ਹੈ।
ਹੂੰ ਰੱਬ ਤੋਂ ਬੇਨਤੀ ਕੀਤੀ ਵੀ
ਬਸ ਇਹੀ ਦੁਆ ਕਰਦੇ ਵੀ ਇੱਥੇ ਕਦੇ ਵੀ ਕਿਸੇ ਨੂੰ ਨਾ ਲਿਆਵੇ ਪਰਮਾਤਮਾ, ਬਾਹਰ ਹੋਵੇ, ਬਸ ਖੁਸ਼ੀਆਂ ਨਾਲ ਹੋਵੇ ਬਾਹਰ।
ਅਗਲੀ ਰੱਖੜੀ ਬਾਹਰ ਹੋਵੇ। ਕਿਸ ਤਰ੍ਹਾਂ ਲੱਗ ਰਿਹਾ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਆਪਣੇ ਭਾਈ ਨਾਲ ਮੁਲਾਕਾਤ ਕਰਕੇ ਜੇਲ੍ਹ ਦੇ ਵਿੱਚ ਰੱਖੜੀ ਬੰਨ੍ਹ ਕੇ ਜੀ?
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਪਦੇ ਤਿਉਹਾਰ 'ਤੇ ਰੱਖੜੀ 'ਤੇ ਬੰਨ੍ਹ ਕੇ ਅਸੀਂ ਆਪਦੇ ਭਾਈ ਨੂੰ ਮਿਲੇ ਆਂਗੇ ਜੀ।
ਹੂੰ ਹੂੰ ਕੀ ਕੀ ਗੱਲਾਂ ਹੋਈਆਂ?
ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ। ਹਾਂਜੀ। ਹਾਂਜੀ, ਬਸ ਸੁੱਖ ਸੰਤ ਹੋਈ ਕਿ ਖੁਸ਼ ਆਂਗਾ, ਠੀਕ ਆਂਗਾ।
ਹੂੰ
ਹਾਂਜੀ, ਵੀ ਹੋਰ ਸਭ ਕੁਛ ਠੀਕ ਠਾਕ ਹੁੰਦਾ ਗਾ।
ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਜੇਲ੍ਹ ਪ੍ਰਸ਼ਾਸਨ ਵੱਲੋਂ?
ਹਾਂਜੀ, ਪ੍ਰਬੰਧ ਬਹੁਤ ਵਧੀਆ ਜੀ, ਠੀਕ ਹੈ ਨਾ ਕਿ ਉਹਨਾਂ ਘਰ 'ਚ ਨਹੀਂ ਹੁੰਦਾ ਜਿੰਨੇ ਇੱਥੇ ਫਿਰ ਵੀ ਹੈ ਹੈਗਾ ਆਪਣੇ ਲਈ।
ਹੂੰ
ਹਾਂਜੀ, ਕਿ ਸਭ ਕੁਛ ਆਪਦੇ ਭੈਣ ਭਰਾਵਾਂ ਨੂੰ ਇੱਕ ਤਰ੍ਹਾਂ ਦਾ ਮੌਕਾ ਮਿਲਣ ਨੂੰ ਦਿੱਤਾ ਗਾ ਹਰ ਤਿਉਹਾਰ 'ਚ।
ਕੀ ਮੰਗਿਆ ਭਾਈ ਤੋਂ ਵੀ ਦੁਬਾਰਾ ਘਰੇ ਜਲਦੀ ਆਵੇ ਇਸ ਤਰ੍ਹਾਂ ਦੁਬਾਰਾ?
ਹਾਂਜੀ, ਭਰਾ ਤੋਂ ਐ ਮੰਗਿਆ ਕਿ ਤੂੰ ਬਸ ਜਲਦੀ ਤੋਂ ਜਲਦੀ ਘਰ ਆ ਜਾਵੇ।
ਹੂੰ
ਹਾਂਜੀ, 4-5 ਮਹੀਨੇ ਹੋ ਗਏ ਇੱਥੇ ਆਏ ਨੂੰ ਜੀ।
ਹੂੰ ਹੂੰ
ਬਸ ਇਹੀ ਤਿਉਹਾਰ ਦੇਖਦੇ ਵੀ ਤੂੰ ਆਪਦੇ ਭੈਣਾਂ ਕੋਲ ਜਾ, ਆਪਦੇ ਭਰਾ ਕੋਲ, ਆਪਦੀ ਮਾਂ ਬਾਪਾ ਕੋਲ ਜਾ।
ਕਿਸ ਤਰ੍ਹਾਂ ਦੇ ਪ੍ਰਬੰਧ ਜੇਲ੍ਹ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਕਿਸ ਤਰ੍ਹਾਂ ਦਾ ਫੀਲ ਕਰਦੇ ਹੋ ਅੱਜ ਭੈਣ ਨਾਲ ਜਿਹੜੇ ਮੁਲਾਕਾਤ ਕਰਕੇ ਤੇ ਰੱਖੜੀ ਬਣਵਾ ਕੇ?
ਬਹੁਤ ਵਧੀਆ ਫੀਲ ਕਰਦੇ ਹਾਂ ਜੀ, ਭੈਣ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ।
ਇੱਧਰ ਹੂੰ ਕੀ ਕਿਸ ਤਰ੍ਹਾਂ ਦੀਆਂ ਲੱਗ ਰਿਹਾ ਭਾਵਨਾਵਾਂ, ਕੀ ਲੱਗਦਾ ਵੀ ਭੈਣ ਨੂੰ ਮਿਲ ਕੇ ਕੁਛ?
ਬਹੁਤ ਵਧੀਆ ਲੱਗ ਰਿਹਾ ਜੀ ਭੈਣ ਨੂੰ ਮਿਲ ਕੇ, ਬਹੁਤ ਦਿਨਾਂ ਬਾਅਦ ਮਿਲਿਆ ਜੀ, 4-5 ਮਹੀਨਿਆਂ ਬਾਅਦ ਮਿਲਿਆ ਜੀ ਅੱਜ। ਘਰਦਿਆਂ ਨੂੰ ਬਹੁਤ ਵਧੀਆ ਲੱਗ ਰਿਹਾ ਜੀ।
Sanjeev Kumar, PTC news, Nabha.